ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਠੀਕ ਠਾਕ ਹੋਵੋਗੇ ਸਾਰੇ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮੇਥੀ ਆਲੂ ਪਰੌਂਠਿਆਂ ਦੀ ਵੀਡੀਓ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਆਲੂ ਮੇਥੀ ਦੇ ਪਰੌਂਠੇ ਬਣਾ ਕੇ ਦਿਖਾਵਾਂਗੇ। ਤੇ ਇਹ ਤਰੀਕਾ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਣਾ, ਤੇ ਜੇਕਰ ਤੁਸੀਂ ਇੱਕ ਵਾਰ ਇਹ ਵੀਡੀਓ ਵੇਖ ਲਈ ਤਾਂ ਵਾਰ-ਵਾਰ ਇਸੇ ਤਰੀਕੇ ਨਾਲ ਹੀ ਤੁਸੀਂ ਬਣਾਓਗੇ ਆਲੂ ਮੇਥੀ ਵਾਲੇ ਪਰੌਂਠੇ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਇਹ ਆਪਾਂ ਆਟਾ ਛਾਣ ਲਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਥੋੜਾ ਜਿਹਾ, ਥੋੜਾ ਜਿਹਾ ਨਮਕ ਲੈ ਲੈਣਾ ਤੁਸੀਂ। ਤੇ ਆਪਾਂ ਨਮਕ ਪਾਤਾ। ਤੇ ਜੇਕਰ ਇੱਥੇ ਤੁਹਾਡੇ ਕੋਲ ਜਵੈਣ ਹੈਗੀ ਹੈ ਤਾਂ ਤੁਸੀਂ ਜਵੈਣ ਪਾ ਸਕਦੇ ਆ, ਤੇ ਨਹੀਂ ਇਕੱਲਾ ਨਮਕ ਪਾ ਸਕਦੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਮੇਥੀ ਐਡ ਕਰ ਦਾਂਗੇ। ਇਹ ਮੇਥੀ ਆਪਾਂ ਚੰਗੀ ਤਰ੍ਹਾਂ ਧੋ ਕੇ ਸਵਾਰ ਕੇ ਤੇ ਕੱਲੇ ਕੱਲੇ ਇਹਦੇ ਆਪਾਂ ਪੱਤੇ ਕਰ ਲਏ ਇਸ ਤਰੀਕੇ ਨਾਲ। ਤੇ ਹੁਣ ਆਪਾਂ ਪਹਿਲਾਂ ਨਮਕ ਜਿਹੜਾ ਪਾਇਆ ਆਟੇ 'ਚ ਉਹ ਰਲਾ ਲਈਏ ਫਿਰ। ਤੇ ਹੁਣ ਆਪਾਂ ਇਹਦੇ ਵਿੱਚ ਮੇਥੀ ਐਡ ਕਰ ਦਾਂਗੇ ਜੀ ਸਾਰੀ ਜਿਹੜੀ ਆਪਾਂ ਲੈਤੀ ਹੈ। ਇਹ ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਟੇ 'ਚ ਰਲਾ ਲੈਣਾ ਜੀ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਜੀ ਆਟੇ ਨੂੰ ਗੁੰਨ ਲੈਣਾਗਾ। ਇਸ ਤਰੀਕੇ ਨਾਲ ਆਪਾਂ ਆਟਾ ਗੁੰਨ ਲੈਣਾ ਜੀ ਥੋੜਾ ਥੋੜਾ ਪਾਣੀ ਪਾ ਕੇ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ ਤੁਸੀਂ ਇਹਦੇ ਵਿੱਚ। ਤੇਰਾ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ ਜੀ, ਬਹੁਤ ਵਧੀਆ ਆਟਾ ਗੁੰਨਿਆ ਗਿਆ ਗਾ ਇਹ। ਤੇ ਆਟੇ ਨੂੰ ਤੁਸੀਂ ਚੰਗੀ ਤਰ੍ਹਾਂ ਮਸਲ ਕੇ ਗੁੰਨ ਲੈਣਾਗਾ। ਤੇ ਆਟਾ ਤਿਆਰ ਆ ਗੁੰਨ ਕੇ। ਤੇ ਇੱਧਰ ਆਪਾਂ ਲੈ ਲਏ ਜੀ ਆਲੂ, ਤੇ ਆਪਾਂ ਬਿਲਕੁਲ ਨਵਾਂ ਤਰੀਕਾ ਤੁਹਾਨੂੰ ਦੱਸ ਰਹੇ ਹਾਂਗੇ ਇਹ ਆਲੂ ਮੇਥੇ ਦੇ ਪਰੌਂਠੇ ਬਣਾਉਣ ਦਾ। ਤੇ ਇਹ ਉਬਲੇ ਹੋਏ ਆਲੂ ਲੈ ਲਏ, ਤੇ ਆਪਾਂ ਲੈ ਲਏ ਜੀ ਬਰੀਕ ਬਰੀਕ ਪਿਆਜ਼ ਕੱਟ ਕੇ। ਤੇ ਹੁਣ ਆਪਾਂ ਲੈ ਲਏ ਜੀ ਇਹ ਬਰੀਕ ਕੱਟ ਕੇ ਧਨੀਆ, ਇਹ ਵੀ ਇਹਦੇ ਵਿੱਚ ਪਾ ਦਾਂਗੇ ਆਪਾਂ। ਇਹ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਇਹ ਆਪਾਂ ਲਾਲ ਮਿਰਚ ਪਾਊਡਰ ਲੈ ਲਈ, ਮਿਰਚ ਵੀ ਪਾ ਸਕਦੇ ਕੱਟ ਕੇ ਇਹਦੇ ਵਿੱਚ। ਇਹ ਆਪਾਂ ਲੈ ਲਏ ਜੀ ਨਮਕ। ਨਮਕ ਆਪਣੇ ਨਮਕ ਮਿਰਚ ਵੈਸੇ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਲਿਓ। ਤੇ ਨਮਕ ਆਪਾਂ ਆਟੇ 'ਚ ਵੀ ਐਡ ਕਰਿਆ ਸੀਗਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਆਪਾਂ ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਐਡ ਕਰਦੇ। ਤੇ ਹਲਦੀ ਆਪਸ਼ਨਲ ਹੈ, ਜੇ ਤੁਸੀਂ ਪਾਉਣੀ ਹੈ ਤਾਂ ਪਾ ਸਕਦੇ ਆਂਗੇ। ਤੇ ਆਪਾਂ ਇਹ ਤਿੰਨ ਹੀ ਚੀਜ਼ਾਂ ਪਾਵਾਂਗੇ।
ਹੁਣ ਆਪਾਂ ਸਾਰੇ ਮਟੀਰੀਅਲ ਨੂੰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਹੱਥ ਨਾਲ। ਇਸ ਤਰੀਕੇ ਨਾਲ ਆਪਾਂ ਮਟੀਰੀਅਲ ਤਿਆਰ ਕਰ ਲਿਆ ਜੀ ਇਹਨੂੰ ਚੰਗੀ ਤਰ੍ਹਾਂ। ਤੇ ਤੇ ਹੁਣ ਆਪਾਂ ਰੋਟੀ ਬਣਾਉਣ ਲੱਗੇ ਆਂਗੇ ਪਰੌਂਠੇ। ਤੇ ਤੇ ਇੱਥੋਂ ਆਪਾਂ ਲੈ ਲਾਂਗੇ ਜੀ ਹੁਣ ਇੱਕ ਪੇੜਾ। ਜਿੰਨਾ ਕੁ ਤੁਸੀਂ ਵੱਡਾ ਛੋਟਾ ਬਣਾਉਣਾ ਚਾਹੁੰਦੇ ਪਰੌਂਠਾ, ਓਨਾ ਕੁ ਤੁਸੀਂ ਪੇੜਾ ਲੈ ਲੈਣਾਗਾ। ਪੇੜੇ ਨੂੰ ਇਸ ਤਰੀਕੇ ਨਾਲ ਬਣਾ ਲੈਣਾ ਜੀ, ਥੋੜਾ ਜਿਹਾ ਕੌਲੀ ਜੀ ਦੀ ਸ਼ੇਪ ਤੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਦਾ ਮਟੀਰੀਅਲ ਭਰਾਂਗੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਾਂਗੇ ਸਾਰੇ ਨੂੰ ਥੋੜਾ ਥੋੜਾ ਕਰਕੇ। ਜ਼ਿਆਦਾ ਪ੍ਰੈਸ਼ਰ ਨਹੀਂ ਦੇਣਾ ਹੈਗਾ ਇਹ ਤੇ, ਹੌਲੀ ਹੌਲੀ ਵੇਲ ਲੈਣਾ ਇਹਨੂੰ ਇਸ ਤਰੀਕੇ ਨਾਲ ਪਰੌਂਠੇ ਨੂੰ। ਪਹਿਲਾਂ ਆਪਾਂ ਤਵੇ ਤੇ ਥੋੜਾ ਜਿਹਾ ਘਿਓ ਲਾ ਲਾਂਗੇ ਜੀ। ਪਰੌਂਠਾ ਪਾਉਣ ਤੋਂ ਪਹਿਲਾਂ ਤਵੇ ਤੇ ਤਵੇ ਤੇ ਪਰੌਂਠਾ ਪਾ ਦਾਂਗੇ। ਇਹ ਆਪਾਂ ਗੋਲ ਤੇ ਹੁਣ ਆਪਾਂ ਪਾਸਾ ਬਦਲ ਦਾਂਗੇ ਇਹਦਾ ਪਰੌਂਠੇ ਦਾ। ਤੇ ਆਪਾਂ ਦੇਸੀ ਘਿਓ ਲਗਾ ਰਹੇ ਹਾਂ। ਦੇਸੀ ਘਿਓ ਨਾਲ ਪਰੌਂਠੇ ਦਾ ਟੇਸਟ ਜ਼ਿਆਦਾ ਵੱਧ ਜਾਂਦਾ ਹੈ। ਬਹੁਤ ਹੀ ਟੇਸਟੀ ਪਰੌਂਠੇ ਬਣਦੇ ਆ ਦੇਸੀ ਘਿਓ ਨਾਲ। ਇੱਧਰ ਵੀ ਆਪਾਂ ਥੋੜਾ ਥੋੜਾ ਘਿਓ ਲਾ ਲਾਂਗੇ।
ਤੇ ਦੇਖੋ ਕਿੰਨਾ ਵਧੀਆ ਬਣਿਆ ਇਹ ਪਰੌਂਠਾ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਪਰੌਂਠਾ ਇਹ ਬਣ ਕੇ ਤਿਆਰ ਹੋਇਆ ਤੇ ਵਿੱਚੋਂ ਵੀ ਇਹ ਆਲੂਆਂ ਨਾਲ ਐਨ ਭਰਿਆ ਹੋਇਆ ਗਾ ਬਹੁਤ। ਤੇ ਇਹ ਵੇਖੋ, ਐਨ ਵਧੀਆ ਭਰਿਆ ਹੋਇਆ ਆਲੂਆਂ ਨਾਲ ਚੰਗੀ ਤਰ੍ਹਾਂ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਵੀਡੀਓ ਪਸੰਦ ਆਈ ਤਾਂ ਜੀ ਇੱਕ ਵਾਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਹ ਰੈਸਪੀ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਪਰੌਂਠੇ ਦੀ।